ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਸਾਰੇ ਜਾਣੇ ਬਹੁਤ ਵਧੀਆ। ਟਾਈਮ ਹੋ ਗਿਆ ਸਵੇਰ ਦਾ, 10:30 ਦਾ ਟਾਈਮ ਹੋ ਗਿਆ ਤੇ ਅੱਜ ਆਪਾਂ ਚੱਲੇ ਆ ਬੱਚਿਆਂ ਨੂੰ ਲੈ ਕੇ ਘੁੰਮਣ, ਕਿਉਂਕਿ ਜਿਵੇਂ ਬੱਚਿਆਂ ਦੇ ਨਾ ਹੁਣ ਸਕੂਲ ਇਹਨਾਂ ਦਿਨਾਂ ਦੇ ਵਿੱਚ ਸਕੂਲ ਵਾਲੇ ਲੈ ਕੇ ਜਾਂਦੇ ਨੇ ਬੱਚਿਆਂ ਨੂੰ ਕਿਤੇ ਨਾ ਕਿਤੇ ਘੁਮਾਉਣ, ਟ੍ਰਿਪ ਲੈ ਕੇ ਜਾਂਦੇ ਨੇ ਤੇ ਅਸੀਂ ਨਹੀਂ ਤੋਰਦੇ ਹੈਗੇ। ਸਾਨੂੰ ਇੱਦਾਂ ਹੁੰਦਾ ਨਾ ਵੀ ਬੱਚਿਆਂ ਦੇ ਨਾਲ ਅਸੀਂ ਹੋਈਏ, ਪਤਾ ਨਹੀਂ ਕਿਉਂ ਸਾਨੂੰ ਸ਼ੁਰੂ ਤੋਂ ਇਹੀ ਆ ਤੇ ਪਤਾ ਨਹੀਂ ਹੈ ਨਾ ਵੀ ਇੱਦਾਂ ਹੁੰਦਾ ਵੀ ਅਸੀਂ ਬੱਚਿਆਂ ਦੇ ਨਾਲ ਹੋਵਾਂਗੇ, ਸਾਨੂੰ ਬੇਫਿਕਰੀ ਵੀ ਹੁੰਦੀ ਆ ਹੈ ਨਾ, ਬੱਚੇ ਆਪਣੇ ਨਾਲ, ਆਪਾਂ ਬੱਚੇ ਦੇ ਨਾਲ ਇੰਜੋਏ ਕਰਾਂਗੇ ਨਾ, ਉਹ ਪਲ ਆਪਾਂ ਨੂੰ ਯਾਦ ਵੀ ਰਹਿੰਦੇ ਨੇ। ਤੇ ਅੱਜ ਬੱਚਿਆਂ ਨੂੰ ਅਸੀਂ ਸਕੂਲ ਵਾਲਿਆਂ ਨੇ ਲੈ ਕੇ ਜਾਣਾ, ਅਸੀਂ ਨਹੀਂ ਤੋਰ ਰਹੇ ਤੇ ਅਸੀਂ ਹੁਣ ਲੈ ਕੇ ਜਾਵਾਂਗੇ ਇਹਨਾਂ ਨੂੰ ਨਾਲ ਜਲੰਧਰ। ਇਹ ਬਹੁਤ ਟਾਈਮ ਦੇ ਕਹਿੰਦੇ ਸੀਗੇ ਵੰਡਰਲੈਂਡ ਜਾਣ ਨੂੰ, ਜਲੰਧਰ ਵੰਡਰਲੈਂਡ ਸਾਨੂੰ ਲੈ ਕੇ ਜਾਓ, ਤੇ ਅੱਜ ਅਸੀਂ ਲੈ ਕੇ ਜਾਵਾਂਗੇ ਇਹਨਾਂ ਨੂੰ ਵੰਡਰਲੈਂਡ ਜਲੰਧਰ। ਤੇ ਛੁੱਟੀ ਹੈ, ਬੱਚਿਆਂ ਨੂੰ ਵੀ ਛੁੱਟੀ ਆ, ਸਰਦਾਰ ਸਾਹਿਬ ਨੂੰ ਵੀ ਛੁੱਟੀ ਆ ਅੱਜ। ਤੇ ਹੁਣ ਇਧਰ ਕੱਪੜੇ ਮੈਂ ਸੁੱਕਣੇ ਪਾਏ ਹੋਏ ਸੀਗੇ। ਵੈਸੇ ਧੁੱਪ ਤਾਂ ਨਿਕਲੀ ਹੋਈ ਹੈ, ਪਰ ਮੌਸਮ ਦਾ ਪਤਾ ਨਹੀਂ ਹੁੰਦਾ ਵੀ ਮੌਸਮ ਕਦੋਂ ਚੇਂਜ ਹੋ ਜਾਣਾ। ਫਿਰ ਮੈਂ ਕੱਪੜੇ ਹੁਣ ਉਤਾਰ ਕੇ ਜਾਊਂਗੀ, ਕਿਉਂਕਿ ਹੋਰ ਨਾ ਕਿਤੇ ਮੇਰੀ ਮਿਹਨਤ ਕੀਤੀ ਹੋਈ ਖਰਾਬ ਹੋ ਜਾਵੇ, ਵੀ ਆਉਂਦੀ ਨੂੰ ਮੇਰੇ ਕੱਪੜੇ ਗਿੱਲੇ ਹੋ ਜਾਣ ਸਾਰੇ, ਇੱਥੋਂ ਦੁਬਾਰਾ ਧੋਣੇ ਪੈਣ। ਤੇ ਮੈਂ ਕੱਪੜੇ ਉਤਾਰ ਰਹੀ ਹਾਂ। ਇਧਰ ਸਾਰੇ ਜਣੇ ਤਿਆਰ ਆ। ਬੱਚੇ ਅੱਜ ਬਹੁਤ ਖੁਸ਼ ਨੇ, ਅੱਜ ਬਹੁਤ ਖੁਸ਼ ਆ।
ਹਾਂਜੀ।
ਹਾਂਜੀ।
ਤੇ
ਚਲੋ ਚਲੋ ਆਜੋ, ਅੱਜ ਜਵਾਕਾਂ ਨੇ ਬਹੁਤ ਜਾਨ ਖਾਧੀ ਹੋਈ ਸੀਗੀ।
ਬਸ ਮੈਂ ਕੱਪੜੇ ਉਤਾਰਦਾ।
ਇਹ ਵਿਚਾਰਿਆਂ ਨੂੰ ਕਿੰਨਾ ਚਿਰ ਹੋ ਗਿਆ ਹਾੜੇ ਕੱਢਦਿਆਂ ਨੂੰ?
ਸਾਲ ਹੋ ਗਏ ਕਿੰਨੇ
ਸਾਲ ਹੋ ਗਏ, ਕਿੰਨੇ ਸਾਲ ਹੋ ਗਏ? ਮੈਂ ਕਹਿੰਦੀ ਤੂੰ 15 14 ਸਾਲ ਦਾ ਹੋ ਗਿਆ, 14 ਸਾਲ ਹੋ ਗਏ ਨਾ। ਫਿਰ ਮੇਰੇ ਨੂੰ 14 ਸਾਲ ਹੋ ਗਏ ਕਹਿੰਦੇ ਨੂੰ ਮੈਂ ਜਲੰਧਰ ਵੰਡਰਲੈਂਡ ਲੈ ਜਾਓ, ਕਹਿੰਦਾ ਸਾਲ ਹੋ ਗਏ। ਫਿਰ ਹੁਣ ਸਾਰਾ ਕੁਝ ਦੇਖਣਾ ਪੈਂਦਾ ਨਾ, ਸਭ ਕੁਝ ਦੇਖ ਕੇ ਤੇ ਹੁਣ ਚੱਲੇ ਆ ਲੈ ਕੇ, ਚੱਲ ਅਸੀਂ ਲੈ ਜਾਂਦੇ, ਇੰਜੋਏ ਕਰਾ ਲਿਆਉਂਦੇ ਇਹਨਾਂ ਨੂੰ ਵੀ। ਤੇ ਕੱਪੜੇ ਉਤਾਰ ਕੇ ਅੰਦਰਲੀ ਤਾਰ ਤੇ ਪਾ ਦੂੰਗੀ ਮੈਂ। ਅੰਦਰ ਮਾੜੇ ਮੋਟੇ ਸੇਕ ਨਾਲ ਸੁੱਕੀ ਜਾਣਗੇ, ਕਿਉਂਕਿ ਇਕੱਠੇ ਕੀਤੇ ਹੋਏ ਚ ਵਲ ਪੈ ਜਾਣੇ ਇਹਨਾਂ ਦੇ ਵਿੱਚ। ਧੋਣੇ ਹੀ ਨਹੀਂ ਸੀ ਪਤਾ ਹੁੰਦਾ ਪਹਿਲਾਂ, ਇਹ ਤਾਂ ਕੱਲ੍ਹ ਦੇ ਕਹਿੰਦੇ ਨੇ, ਪਰ ਸਰਦਾਰ ਜੀ ਸਵੇਰੇ ਨਾ ਡਿਊਟੀ ਗਏ ਸੀ ਥੋੜਾ ਟਾਈਮ ਲਈ, ਉਹਨਾਂ ਨੂੰ ਦੱਸ ਕੇ ਹੀ ਨਹੀਂ ਗਏ ਹੈਗੇ ਵੀ ਤਿਆਰ ਹੋ ਕੇ ਵਿਆਹ ਜੀ ਉਹ ਵੀ ਚੱਲਾਂਗੇ। ਮੈਂ ਪੁੱਛਿਆ, ਇਹ ਪੁੱਛਿਆ ਵੀ ਸੀਗਾ ਵੀ ਜਾਣਾ ਤਾਂ ਨਹੀਂ ਕਿਤੇ, ਕਹਿੰਦੇ ਨਹੀਂ। ਆ ਕੇ ਕਹਿੰਦੇ ਚਲੋ ਚੱਲੀਏ। ਆ ਤੁਰ ਸਕਦਾ ਮੇਰੇ। ਧੁੱਪ ਬਹੁਤ ਤੇਜ਼ ਆ, ਪਰ ਇੱਥੇ ਇੰਜੋਏ ਕੀ ਹੋਊਗਾ ਧੁੱਪ 'ਚ ਹੈਗੀ। ਅੱਧੇ ਕੱਪੜੇ ਤਾਂ ਸੁੱਕ ਗਏ ਸੀ ਮੇਰੇ।
ਹੋ ਹੋ ਜੂ ਇੰਜੋਏ।
ਲੋਕ ਲਾਉਣ ਵਾਲਾ ਅੰਦਰ, ਲੋਕ ਲਾ ਦਿੰਦੇ।
ਲਾਤਾ ਕਿ ਨਹੀਂ?
ਹੈ
ਲਾਇਆ ਨਹੀਂ ਹਜੇ ਪਤਾ ਨਹੀਂ।
ਹਾਂਜੀ, ਸਾਹਮਣੇ ਉਹ ਪਹੁੰਚ ਗਏ ਵੰਡਰਲੈਂਡ, ਇੱਥੋਂ ਅੰਦਰ ਜਾਵਾਂਗੇ।
ਇਧਰ ਨੂੰ ਜਾ ਕੇ ਆਣਾ, ਅੱਗੇ ਜਾ ਕੇ ਹੋਏ ਤਾਂ।
ਥੋੜਾ ਪਿੱਛੇ ਨੂੰ ਹੋਊਗਾ ਨਾ।
ਲਓ ਜੀ, ਪਹੁੰਚ ਗਏ। ਨੇੜੇ ਹੀ ਸੀਗਾ ਸਾਡੇ ਕੋਲੋਂ।
ਤੇ ਅਸੀਂ ਕਾਲਾ ਸੰਘਿਆ ਹੋ ਕੇ ਆਏ ਹਾਂ, ਅਸੀਂ ਜਲੰਧਰ ਨਹੀਂ ਆਏ ਪਹਿਲਾਂ, ਕਿਉਂਕਿ ਪਹਿਲਾਂ ਜਲੰਧਰ ਆਉਂਦੇ ਫਿਰ ਲਾਈਟਾਂ ਲੂਟਾਂ ਬਹੁਤ ਪੈਣੀਆਂ, ਸਾਨੂੰ ਟਾਈਮ ਲੱਗਣਾ ਸੀ। ਉਧਰੋਂ ਸਿਰਫ ਸਾਨੂੰ ਅੱਧਾ ਘੰਟਾ ਲੱਗਿਆ ਤੇ ਪਹੁੰਚ ਗਏ ਅਸੀਂ।
ਹਾਂ,
ਪਹਿਲਾਂ ਉੱਥੇ ਕਪੂਰਥਲੇ ਕਾਲਾ ਸੰਘਿਆ ਆਏ, ਕਾਲਾ ਸੰਘਿਆ ਤੋਂ ਫਿਰ ਰਾਹ ਮੁੜਦਾ ਸੀਗਾ।
ਇਹ ਥੋੜੀਆਂ ਇਹਨਾਂ ਨੂੰ ਸਲਾਈਡਾਂ ਦੇਖ ਕੇ ਇਹਨਾਂ ਨੂੰ ਉੱਥੋਂ ਥੋੜੀਆਂ ਜਿਹੀਆਂ
ਤੇ ਅਸੀਂ ਆ ਗਏ।
ਹੋ ਰਹੀਆਂ ਦੇਖੋ,
ਇਹ ਦੇਖ ਕੇ ਟਪੂਸੀਆਂ ਲਾਉਣ ਲੱਗ ਗਏ ਸੀ ਇੱਕਦਮ, ਕੈਮਰੇ ਅੱਗੇ ਆ ਕੇ ਚੁੱਪ ਕਰ ਗਏ ਸੀ ਇਹ, ਹਨਾ?
ਇਹਨੇ ਰੌਲਾ ਹੀ ਪਾਤਾ।
ਕਿੱਥੇ ਆ ਸਾਹਮਣੇ?
ਆਹ ਦੇਖੋ,
ਆਹ ਦੇਖੋ ਵੰਡਰਲੈਂਡ।
ਆ ਇਧਰ ਸਾਹਮਣੇ ਬਹੁਤ ਆਏ ਹੋਏ ਨੇ,
ਮੈਂ ਕਹਿੰਦਾ ਬਾਰੀ ਮਿਲਦੀ ਆ। ਉਹ ਘੈਂਟ ਜਗ੍ਹਾ ਕਿੰਨੀ ਹੋਈ
ਬਹੁਤ ਜ਼ਿਆਦਾ ਸਕੂਲ ਆਏ ਹੋਏ ਨੇ, ਕਿਉਂਕਿ ਸਕੂਲ ਦੀਆਂ ਜਿਹੜੀਆਂ
ਹੋਰ ਦੇਖੋ ਤਾਂ ਸਹੀ, ਸਹੀ ਗੱਲ ਆ, ਬਾਹਰ ਗੱਡੀਆਂ ਬੱਸਾਂ ਅੱਡ ਖੜੀਆਂ ਨੇਗੀਆਂ।
ਬੱਸਾਂ ਖੜੀਆਂ ਨੇ ਸਕੂਲ ਦੀਆਂ ਬਾਹਰ,
ਭਰਾਵਾ,
ਬਹੁਤ ਖੜੀਆਂ ਨੇ। ਮੈਂ ਕਹਿੰਦੀ ਆ ਨਾ ਘੱਟੋ ਘੱਟ 10-12 ਬੱਸਾਂ ਖੜੀਆਂ ਨੇ।
ਕਿੱਥੇ ਲਾਈਏ ਗੱਡੀ?
ਇੱਥੇ ਲੱਗਦਾ ਜਗ੍ਹਾ ਹੈਗੀ ਹੋਈ ਆ, ਇੱਥੇ ਜਗ੍ਹਾ ਹੈਗੀ ਹੋਈ ਆ।
ਪਤਾ ਨਹੀਂ ਬਾਬੂ, ਦੇਖ ਕੇ।
ਬੜੀ ਵਧੀਆ ਜਗ੍ਹਾ ਅੰਮਾ ਦੇਖਣ ਨੂੰ। ਬਾਹਰੋਂ ਦੇਖੋ, ਮਾਡਰਨ ਸਾਰਾ ਚੇਂਜ ਕਰਤਾ, ਉਹਦੇ ਲਾਈਟਾਂ ਵੀ ਟੰਗ ਦਿੱਤੀਆਂ ਦੇਖੋ। ਹਾਂਜੀ, ਅਸੀਂ ਖੁਸ਼ ਬੜੇ ਆ ਅੱਜ ਇੱਥੇ ਆ ਕੇ, ਇੰਨੇ ਟਾਈਮ ਬਾਅਦ ਆਏ।
ਪਹਿਲੀ ਵਾਰੀ ਆਏ ਆ ਨਾ। ਹਾਂਜੀ,
ਲਓ ਜੀ, ਪਹੁੰਚ ਗਏ ਜੀ। ਮਹਾਂਵੀਰ ਨੂੰ ਪੂਰਾ ਚਾਅ ਚੜਿਆ ਪਿਆ, ਕਹਿੰਦਾ ਛੇਤੀ ਛੇਤੀ ਅੰਦਰ ਵੜੋ।
ਪਹੁੰਚ ਗਏ ਭਾਈ। ਬਹੁਤ ਭੀੜ ਬਹੁਤ ਆ, ਬਹੁਤ ਜਾਣੇ ਆਏ ਹੋਏ ਆ।
ਬਹੁਤ ਜ਼ਿਆਦਾ ਗੱਡੀਆਂ ਦੇਖੋ ਕਿੰਨੀਆਂ ਖੜੀਆਂ ਨੇ, ਸਾਰੀ ਪਾਰਕਿੰਗ ਹੈ ਇੱਧਰ।
ਗੱਡੀਆਂ ਬਾਹਰ, ਬੱਸਾਂ ਦਿਖਾਓ।
ਬਾਹਰ ਉਹ ਸਾਹਮਣੇ ਬੱਸਾਂ ਬਹੁਤ ਖੜੀਆਂ ਨੇਗੀਆਂ। ਇੱਧਰ ਦੇਖੋ ਗੱਡੀਆਂ ਕਿੰਨੀਆਂ ਖੜੀਆਂ ਨੇ। ਆ ਛੁੱਟੀ ਆ ਨਾ 2 ਅਕਤੂਬਰ ਦੀ ਛੁੱਟੀ ਕਰਕੇ ਜ਼ਿਆਦਾ ਆਏ ਹੋਏ ਆ ਹਨਾ।
ਹਾਂ,
ਟਿਕਟ ਲੈ ਲਈ ਸੀਗੀ ਅਸੀਂ ਤੇ ਸਿਕਿਉਰਿਟੀ ਚੈੱਕ ਹੋ ਗਿਆ ਸਾਡਾ।
ਇਹ ਨਾਲ ਫ੍ਰੀ ਮਿਲੀ, ਅਗਲੀ ਵਾਰ ਸਾਨੂੰ ਫ੍ਰੀ ਆ। ਇਸੇ ਅਗਲੀ ਵਾਰੀ ਆਵਾਂਗੇ, ਸਾਨੂੰ ਫ੍ਰੀ ਆ ਇੱਥੇ ਘੁੰਮਣ ਨੂੰ।
ਹਾਂ ਹਾਂ, ਮਤਲਬ ਸੈਕਿੰਡ ਸਾਨੂੰ ਜਿਹੜੀ ਸੈਕਿੰਡ ਵਿਜ਼ਿਟ ਹੋਊਗੀ ਫ੍ਰੀ ਹੋਊਗੀ ਤੇ ਉਹ ਮਾਰਚ ਤੱਕ ਆਉਣਾ ਪੈਣਾ ਸਾਨੂੰ, ਤੇ ਸੰਡੇ
ਆ ਟਾਈਮ ਕਿੰਨਾ ਆਇਆ?
ਮਾਰਚ ਤੱਕ।
ਤੇ ਸੈਟਰਡੇ ਛੱਡ ਕੇ ਬਾਕੀ ਅਸੀਂ ਕਿਸੇ ਵੀ ਦਿਨ ਆ ਸਕਦੇ ਹਾਂ, ਸ਼ਨੀਵਾਰ ਤੇ ਐਤਵਾਰ ਨੂੰ ਛੱਡ ਕੇ।
ਹਾਂ ਹਾਂ ਹਾਂ,
ਤੇ ਟਿਕਟ ਹੋ ਗਈ, ਐਂਟਰੀ ਹੋ ਗਈ ਸਾਡੀ ਉੱਥੇ ਸਿਕਿਉਰਿਟੀ ਤੋਂ। ਸਿਕਿਉਰਿਟੀ ਵਾਲੇ ਖੜੇ ਸੀ ਉੱਥੇ, ਉਹਨਾਂ ਨੇ ਟਿਕਟ ਚੈੱਕ ਕੀਤੀ ਹੈਗੀ।
ਅੱਜ ਸਾਡੀ ਟਿਕਟ ਲੱਗੀ ਆ, ਅਗਲੀ ਵਾਰੀ ਜਦੋਂ ਅਸੀਂ ਇੱਕ ਸਾਲ ਦੇ ਅੰਦਰ ਅੰਦਰ ਆਵਾਂਗੇ, ਅਸੀਂ ਫ੍ਰੀ ਆਵਾਂਗੇ।
ਤੇ ਪਲੱਸ ਐਂ ਆ ਵੀ ਅਗਲੀ ਵਾਰੀ ਜਦੋਂ ਆਵਾਂਗੇ ਸ਼ਨੀਵਾਰ ਐਤਵਾਰ ਛੱਡ ਕੇ ਆਉਣਾ ਪੈਣਾ ਸਾਨੂੰ, ਠੀਕ ਆ ਜੀ। ਤੇ ਦੂਜੀ ਗੱਲ ਆ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਆਉਣਾ ਪੈਣਾ। ਤੇ ਅਸੀਂ ਵੀ ਜਿਹੜੇ 4 ਬੰਦੇ ਆਏ ਆ, ਇਹੀ 4 ਬੰਦੇ ਅਗਲੀ ਵਾਰ ਆ ਸਕਦੇ ਨੇਗੇ। ਐ ਨਹੀਂ ਹੈਗਾ ਅਗਲੀ ਵਾਰ ਕੋਈ ਦੂਜਾ ਆ ਜੂ, ਕਿਉਂਕਿ ਸਾਡੀ ਫੋਟੋ ਹੋਈ ਹੈ ਇੱਥੇ। ਸਕੂਲਾਂ ਵਾਲੇ ਬੱਚੇ ਇੱਧਰ ਨੂੰ ਦਿਖਾਓ ਨਾ ਫੇਸ ਵੀ।
ਲੈਣ ਚ ਲੱਗ ਜਾ।
ਆਹ ਲੇਕ ਬਣੀ ਹੋਈ ਹੈ ਛੋਟੀ ਜੀ, ਇੱਥੇ ਬੋਟਿੰਗ ਕਰ ਰਹੇ ਆ ਲੋਕ ਦੇਖੋ।
ਨਹੀਂ ਚੱਲ
ਚਲੇ ਜੀ ਬੋਟਿੰਗ ਕਰਨ, ਹੁਣ ਇੱਧਰ ਬੋਟਿੰਗ ਕਰਾਂਗੇ। ਜੇ ਬਹੁਤ ਜ਼ਿਆਦਾ ਰਸ਼ ਆ ਬੱਚਿਆਂ ਕਰਕੇ ਵੀ, ਇਹ ਕੁਛ ਊਂ ਵੀ ਬੱਦਲ ਬਹੁਤ ਆਏ ਹੋਏ ਆ, ਤੇ ਪਰ ਹੌਲੀ ਵਾਰੀ ਹੌਲੀ ਹੌਲੀ ਆਊਗੀ ਹਰੇਕ ਕੰਮ ਨੂੰ।
ਚੱਲ ਚੱਲ ਯਾਰ।
ਆ ਜਾਓ ਫਟਾਫਟ, ਵਾਰੀ ਨਹੀਂ ਹੋਣੀ, ਫਟਾਫਟ ਭੱਜਿਓ।
ਚਲੋ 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 ਚਲੋ, ਇੱਥੇ ਚਲੋ ਤੁਸੀਂ।
ਭਾਈ
ਘੁਮਾ ਲਓ, ਘੁਮਾ ਲਓ, ਘੁਮਾ ਲਓ। ਮਹਾਂਵੀਰ ਤੇ ਗੁਰਮੇਹਰ ਚਲਾਉਣ ਲੱਗੇ ਹੋਏ ਆਗੇ। ਲਓ ਜੀ, VOTING ਕਰਨ ਲੱਗ ਗਏ ਹੁਣ ਅਸੀਂ। ਦੇਖੀ ਵਿੱਚ ਵੱਜੂਗੀ।
ਓਏ ਇੱਥੇ ਕਮਾਲਾ ਚਾਚਾ ਜੀ।
ਤੇਰੀ ਕੀ ਕਰਦੇ ਨੇ ਯਾਰ, ਅੱਧੇ ਤਾਂ ਚਲਾਉਣੀ ਨਹੀਂ ਆਉਂਦੀ ਹੈਗੀ ਇਹਨਾਂ ਨੂੰ, ਚਲਾਉਣੀ ਨਹੀਂ ਆਉਂਦੀ ਹੈਗੀ।
ਆਇਆ ਮੈਂ ਹੈਂਡਲ ਫੜਾ।
ਮੈਂ ਆਵਾਂ ਮਗਰ
ਨਹੀਂ ਨਹੀਂ, ਇੱਕ ਮਿੰਟ ਇਹਨੂੰ ਉਹ ਚੱਲ,
ਚੱਲਦੀ ਨਾਲ। ਦੇਖੋ ਟ੍ਰੇਨ ਬਣੀ ਹੋਈ ਹੈ ਇਹਦੇ ਆਲੇ ਦੁਆਲੇ
ਉਹ ਦਰਖਤਾਂ ਥੱਲੇ ਲੈ ਕੇ ਚੱਲ।
ਸਾਰਿਆਂ ਨੂੰ ਜ਼ਰੂਰ ਆਉਣਾ ਚਾਹੀਦਾ ਇੱਥੇ, ਸਾਰਿਆਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇੰਜੋਏ ਕਰਨ ਨੂੰ।
ਹੈ।
ਬਹੁਤ ਵਧੀਆ ਹੈਗਾ ਵਾ ਤੇ ਸਾਰਾ ਦਿਨ ਵਾ,
ਕਮਾਈ ਮੇਰੇ
ਸਹੀ ਗੱਲ ਆ।
ਜਿੰਨਾ ਟਾਈਮ ਮਰਜ਼ੀ ਜੋਰੋ, ਆਏ ਨਹੀਂ ਹੈਗਾ ਵੀ ਇੰਨਾ ਟਾਈਮ ਇੰਨਾ ਟਾਈਮ, ਜੋ ਮਰਜ਼ੀ ਜਿੰਨਾ ਟਾਈਮ ਮਰਜ਼ੀ ਲਾਓ, ਸਾਰਾ ਦਿਨ ਵਿੱਚ ਆਪਣੇ ਹੈਗਾ।
ਉਹ ਇਹ ਤਾਂ ਡੂੰਗਾ ਹੈ ਮੰਮਾ।
ਖਾਣ ਪੀਣ ਸਾਰਾ ਫ੍ਰੀ ਆ ਤੇ ਇੰਜੋਏ ਬਹੁਤ ਹੁੰਦਾ, ਬੱਚੇ ਵੀ ਖੁਸ਼ ਹੋ ਜਾਂਦੇ ਆ ਇੱਥੇ। ਬੱਚਿਆਂ ਦਾ ਕਰਕੇ ਅਸੀਂ ਆਏ ਆ, ਬੱਚੇ ਸਾਡੇ ਬਹੁਤ ਖੁਸ਼ ਆ ਅੱਜ।
ਮੰਮਾ, ਇਹ ਉਹ ਆਰਸੀਐਮ ਵਾਂਗੂ ਇੰਨਾ ਕੀ ਪਾਣੀ ਹੈ ਇਹਦੇ ਵੀ। ਡਰੈਗਨ ਫਲਾਈਜ਼ ਵੀ ਉੱਡ ਰਹੇ ਨੇ ਇੱਥੇ।
ਉਧਰ ਵੀ ਜਾ ਕੇ ਆਈਏ,
ਉੱਥੋਂ ਹੀ ਤਾਂ ਆਏ ਆ।
ਚੱਲਦੇ ਚੱਲਦੇ ਚੱਲਦੇ
ਉਧਰ ਲੈ ਕੇ ਚੱਲੋ।
ਚੱਲਦੇ ਆ।
ਕਮਾਏ ਉੱਧਰ ਨੂੰ ਲੈ ਕੇ ਚੱਲ। ਓਏ ਕਮਾ
ਆ ਇੰਨੇ ਜਾਣੇ ਵੇਟ ਕਰ ਰਹੇ ਆ ਵਿਚਾਰੇ,
ਨਾਲ ਟੀਚਰ ਮਾਈਕ ਲੈ ਕੇ ਆਏ ਹੋਏ ਆ, ਬੋਲ ਰਹੇ ਆ ਸਕੂਲ ਦੇ ਬੱਚੇ, ਇੱਥੇ ਆਓ। ਉਹ ਇਕੱਠ ਹੀ ਇੰਨਾ।
ਇੱਧਰ ਨੂੰ ਉੱਤੇ ਹੁਣ ਘੁੰਮ ਜਾਣਾ, ਚੱਕਰ ਘੁੰਮ ਜਾਣਾ, ਕਮਾ ਦੇ। ਪੱਟ ਦੀ ਜਾਨ ਨਿਕਲ ਗਈ।
ਉਹ ਅੱਗੇ ਲੰਘ ਗਏ, ਮੈਂ ਪਿੱਛੇ ਰਹਿ ਗਿਆ ਵੀਡੀਓ ਬਣਾਉਂਦਾ ਬਣਾਉਂਦਾ।
ਲਓ ਜੀ, ਹੁਣ ਚੱਲੇ ਆ ਰੋਲਰ ਕੋਸਟਰ ਤੇ ਰਾਈਡ ਲੈਣ ਅਸੀਂ। ਕਿਹੜੀ ਰਾਈਡ ਆ ਮੁੰਡਿਓ ਇਹ?
ਇਹ ਰੋਲਰ ਕੋਸਟਰ ਤਾਂ ਨਹੀਂ ਹੈਗਾ, ਉਹਦਾ ਬਹੁਤ ਵੱਡਾ ਪਤਾ ਨਹੀਂ।
ਹੋਰ ਕਿਹੜਾ ਇਹ? ਬੈਠੋ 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 ਬੈਠੋ। ਲਓ ਜੀ, ਇਹਨੂੰ ਗੱਡੀ ਜੀ ਨੂੰ ਕਹਿੰਦੇ ਪਤਾ ਨਹੀਂ ਕੀ ਨੇ, ਪਰ ਇਹ ਝੂਟੇ ਲਵਾਂਗੇ ਹੁਣ ਅਸੀਂ ਜਾ ਕੇ।
ਇਹ ਰੋਲਰ ਕੋਸਟਰ ਦਾ ਛੋਟਾ ਵਰਜ਼ਨ ਹੈਗਾ ਇੱਥੋਂ ਆਏ।
ਅੱਛਾ ਹਾਂ, ਚਲੋ ਫਿਰ ਵੀ ਬਹੁਤ ਆ, ਦੇਖੋ ਵਧੀਆ ਗੇੜਾ ਲਵਾ ਦੂ ਇਹ। ਲਓ ਜੀ, ਗੱਡੀ ਚੱਲ ਪਈ। ਇੱਥੋਂ ਹੌਲੀ ਹੌਲੀ ਚੜੂਗੀ, ਜ਼ੋਰ ਲੱਗਦਾ ਉੱਪਰ ਜਾਣ ਨੂੰ, ਉੱਪਰੋਂ ਆ ਕੇ ਤੇਜ਼ ਆਊਗੀ ਇਹ।
ਇਹਨਾਂ ਟਾਈਮ ਝੂਟੇ ਦਿੰਦੇ ਆ।
ਹੋਰ ਉਹੀ ਡਰੀ ਗਏ ਉਸ ਤਾਂ।
ਬਹੁਤ ਨੇ, ਆਪਾਂ ਇੱਥੇ ਇਕੱਲੇ ਟਾਈਮ ਵੇਸਟ ਕਰਕੇ
ਫਿਰ ਨੰਬਰ ਕਿਵੇਂ ਆਊ ਸਾਰਿਆਂ ਦਾ ਜੇ ਇੰਨਾ ਟਾਈਮ ਲੱਗੂਗਾ? ਚਲੋ ਆ ਜਾਓ, ਇੱਧਰ ਜਾਣਾ ਹੁਣ
ਉਹ ਕਹਿੰਦੇ ਫੇਰ ਜਾਇਆ ਇੱਥੇ
ਹੈਂ।
ਚਲੋ ਬਾਅਦ ਚ ਆਉਂਦੇ ਹੋਏ ਲੈ ਲਾਂਗੇ।
ਕਿਤੇ ਹੋਰ ਦੇਖ ਲਓ ਕਿਤੇ ਹੋਰ।
ਇੱਧਰ ਆਪਾਂ
ਲਓ ਜੀ, ਵਾਟਰ ਪਾਰਕ ਲਈ ਐਂਟਰੀ ਹੋਣ ਲੱਗੀ ਆ।
ਹੁਣ ਕਿਉਂ ਆ ਰਹੇ ਇੱਥੇ?
ਕੱਪੜੇ ਬਦਲੋ ਬਦਲੋ ਬਦਲੋ, ਕੱਢੋ ਕਰਾਂ ਕੱਪੜੇ।
ਉੱਥੇ ਨੀਚੇ ਕਿੱਥੇ ਜਾ ਕੇ
ਬਲਜਿੰਦਰ ਆ ਬੈਠ ਗਈ, ਬਲਜਿੰਦਰ ਨੇ ਜਾਣਾ ਨਹੀਂ ਹੈਗਾ ਪਾਣੀ 'ਚ।
ਉਹ ਲੈ ਕੇ ਜਾਣਾ ਪੈਣਾ।
ਲੈ ਲਓ ਫਿਰ ਉੱਥੋਂ ਚੱਕ ਲਿਓ ਜਾ ਕੇ।
ਤੁਸੀਂ ਉਹ ਬਹੁਤ ਮਜ਼ਾ ਆਉਂਦਾ। ਉਹ ਦੇਖੋ ਉਧਰ, ਉਹ ਲੈ ਲਓ, ਉੱਥੋਂ ਹੀ ਮਿਲੂਗਾ,
ਕਿੱਥੋਂ ਮਿਲੂਗਾ? ਚੱਲ ਦੇਖਦੇ ਆ।
ਮਿਲਦਾ ਹੋਊਗਾ, ਬਾ ਦੇਖ ਲਓ। ਬਾਬਾ ਆਹ ਦੇਖੋ
ਇਹ ਕੀ ਹੋ ਗਿਆ? ਬੂਟ ਨਾਲ
ਘਰੇ ਹੋ ਗਿਆ ਸੀ। ਆ ਗੰਦਾ ਪਾਣੀ। ਹੈ ਆ ਟਿਊਬ ਵਾਲਾ ਪਾਪਾ, ਆ ਟਿਊਬ ਵਾਲਾ ਲੈ ਰਹੇ ਆ, ਤੁਸੀਂ ਵੀ ਆ ਜਾਓ।
ਲੈ ਲਓ, ਲਓ ਲਓ ਟਿਊਬ ਲਓ, ਚੱਕ ਲਿਓ ਜਾ ਕੇ।
ਚੱਲ ਆਇਆ ਤੁਸੀਂ।
ਲਾਉਂਗਾ ਮੈਂ, ਤੁਸੀਂ ਲਿਆਓ, ਤੈਨੂੰ ਲੈ ਆਓ। ਇਹ ਟਿਊਬ ਕਿੱਥੇ ਜਾਂਦੀ ਆ ਹੁਣ? ਇਹ ਟਿਊਬ ਕਿੱਥੇ ਲੈ ਗਿਆ? ਅੱਛਾ, ਇਹ ਟਿਊਬ ਵਾਲੀ ਆਉਂਦੀ ਆ।
ਵਧੀਆ ਫਿਰਦੇ ਆ ਬੱਚੇ, ਸਰਦਾਰ ਜੀ ਤੋਂ ਆਏ ਨੇ ਰਾਈਡ ਲੈ ਕੇ।
ਹਲੋ, ਆ ਕੜੀ ਰੱਖ ਲਓ। ਬਹੁਤ ਵਧੀਆ ਰਾਈਡ ਹੈ ਇਹਦਾ। ਹੈ ਜਾਨਾ ਮੈਂ ਤਾਂ ਦੁਬਾਰਾ ਜਾਣਾ, ਇਹਨਾਂ 'ਚ ਨਹੀਂ ਜਾਂਦਾ, ਇਹਨਾਂ 'ਚ ਗਿੱਲਾ ਹੋ ਜਾਊਗਾ ਨਾ, ਸਿਰ ਨਹੀਂ ਗਿੱਲਾ ਹੁੰਦਾ, ਇਹ 'ਚ ਇਹ ਫਾਇਦਾ, ਉੱਪਰ ਉੱਪਰ ਹੀ ਰਹਿੰਦਾ ਬੰਦਾ।
ਹੋਰ ਲਿਆਓ,
ਉਹਦੇ ਵਿੱਚ ਕਿਉਂ ਜੀ ਪਾਣੀ ਵਿੱਚ ਹੀ ਆਊਗਾ ਬੰਦਾ, ਔਖਾ।
ਜਾਓ ਲੈ ਆਓ।
ਸਾਡੇ ਸਾਰੇ ਵਿਦਿਆਰਥੀ ਕਿਰਪਾ ਕਰਕੇ ਪੂਲ ਤੋਂ ਬਾਹਰ ਆਓ ਜੀ। ਸੈਕੰਡ ਹੈਡ ਕਾਨਵੈਂਟ ਸਕੂਲ ਚਗਾਵਾਂ ਦੇ ਸਾਡੇ ਸਾਰੇ ਵਿਦਿਆਰਥੀ ਕਿਰਪਾ ਕਰਕੇ ਪੂਲ ਤੋਂ ਬਾਹਰ।